ਹਾਂਜੀ, ਸਾਰਿਆਂ ਨੂੰ ਜੈ ਮਾਤਾ ਦੀ।
ਜੈ ਮਾਤਾ ਦੀ ਸਾਰਿਆਂ ਨੂੰ।
ਹਾਂਜੀ, ਅੱਜ ਗੱਡੀ ਸਾਡੀ ਚੱਲੀ ਹੈ ਜੀ ਫਿਰ।
ਬਹੁਤ ਗਰਮੀ ਹੈ।
ਅੱਜ ਗਰਮੀ ਬਹੁਤ ਆ ਉਦਾਂ ਵੈਸੇ, ਫਿਰ ਵੀ ਸਾਡੀ ਗੱਡੀ ਮਾਤਾ ਚਿੰਤਪੁਰਨੀ ਜੀ ਦੇ ਦੁਆਰੇ ਚੱਲੀ ਹੈ।
ਅਸੀਂ ਕਿਹਾ ਚੱਲ ਬਲੌਗ ਤੁਹਾਨੂੰ ਹੁਣ ਕੀ।
ਆਹੀ ਫਿਰ ਮੈਂ ਤਾਂ ਵੀ ਸਮਝਦਾ ਹੀ ਆ ਬਾਕੀ ਤੇ ਬਲੌਗ ਵੀ ਜ਼ਰੂਰੀ ਹੈ। ਅਸੀਂ ਮਾਤਾ ਦੇ ਦਿੰਦੇ ਆ, ਅਸੀਂ ਰੋਜ਼ ਤੁਹਾਨੂੰ ਦਿਖਾਉਂਦੇ ਰਵਾਂਗੇ ਇਦਾਂ ਹੀ ਮਾਹੌਲ ਕੀ ਕੀ ਚੱਲਦਾ ਪਿਆ ਹੈ। ਤੇ ਅੱਜ ਸਾਡੇ ਨਾਲ ਬਣੇ ਰਹੀਓ। ਅੱਜ ਅੱਜ ਗਰਮੀ ਬਹੁਤ ਆ ਤੇ ਜਿੱਧਰ ਨੂੰ ਅਸੀਂ ਜਾ ਰਹੇ ਆ ਉਧਰ ਬੱਦਲ ਬੱਦਲ ਲੱਗਦਾ। ਤੇ ਦੇਖੋ ਜਾਣ, ਬਾਕੀ ਦੇਖੋ ਕੀ ਮਾਹੌਲ ਆ। ਚਲੋ ਅੱਜ ਬਣੇ ਰਹੀਓ, ਅੱਜ ਦਿਖਾਉਂਦੇ ਆ ਰਾਸਤੇ ਵਿੱਚ ਕੀ ਕੀ ਮਾਹੌਲ ਆ। ਸਾਰਿਆਂ ਨੂੰ ਜੈ ਮਾਤਾ ਦੀ, ਬਣੇ ਰਹੀਓ ਸਾਡੇ ਨਾਲ। ਜੈ ਮਾਤਾ ਦੀ। ਮੈਂ ਕਿਹਾ ਮੈਂ ਕਿਹਾ ਅਸੀਂ ਨਾਰਾਜ਼ ਨਹੀਂ ਕਰਨਾ ਕਿਸੇ ਨੂੰ।
ਗਰਮਾ ਗਰਮ ਗਰਮਾ ਗਰਮ। ਆਜੋ ਭਗਤ ਜੀ, ਆਜੋ, ਗਰਮਾ ਗਰਮ ਪ੍ਰਸ਼ਾਦਾ, ਮਿਕਸ ਸਬਜ਼ੀ, ਛੋਲੇ ਪਨੀਰ। ਆਜੋ ਭਗਤ ਜੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਸਾਡਾ ਬਲੌਗ ਬਣਾਉਣ ਲਈ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜੋ ਇਹਨਾਂ ਨੂੰ ਇਕੱਠੇ ਕਰਕੇ ਸਾਨੂੰ ਨੈਟ
ਪੂਰੇ ਪੰਜਾਬ 'ਚ ਦਿਖਾਇਆ ਜਾਏਗਾ, ਪੂਰੇ ਪੰਜਾਬ 'ਚ।
ਤੇ ਕਰਾ ਜਿਹੜਾ ਵਾਲੀ ਮਾਤਾ ਦਾ।
ਬੋਲ ਸੱਚੇ ਦਰਬਾਰ ਕੀ ਜੈ। ਚਲੋ ਜੀ, ਛਕ ਲਈਏ ਪ੍ਰਸ਼ਾਦਾ, ਛਕ ਕੇ ਜਾਵਾਂਗੇ।
ਭਾਈ, ਪ੍ਰਸ਼ਾਦਾ ਛਕ ਕੇ।
ਚਲੋ ਜੈ ਮਾਤਾ ਦੀ।
ਪ੍ਰਸ਼ਾਦਾ ਛਕ ਕੇ ਜਾਣਾ ਭਾਈ।
ਹਲੇ ਚੌਹਾਲ ਵੀ ਨਹੀਂ ਪਹੁੰਚੇ ਹੈਗੇ ਤੇ ਜਾਮ ਦੇਖੋ, ਏਦਾਂ ਹੀ ਲੰਘਣਾ ਪੈਣਾ। ਜਾਮ ਹੀ ਲੱਗਾ ਪਿਆ ਮੇਰੇ ਖਿਆਲ ਚੌਹਾਲ ਤੱਕ। ਸਾਨੂੰ ਤਾਂ ਜਿੱਧਰ ਨੂੰ ਰਾਸਤਾ ਮਿਲਿਆ ਆਪਾਂ ਤਾਂ ਕੱਢ ਦੇਣਾ ਉਧਰ ਦੀ। ਆਏ ਜਾਮ ਬਹੁਤ ਤਗੜਾ ਲੱਗਾ ਪਿਆ। ਉਹ ਕੱਢ ਕੇ ਲੈ ਗਿਆ ਰੋਂਗ ਹੀ।
ਆਏ ਇੱਦਾਂ ਹੀ ਕੱਢਣਾ।
ਪੁਲਿਸ ਵਾਲੇ ਵੀ ਗਿਆ।
ਹੈਂ?
ਅੱਗੇ ਵੀ ਪੁਲਿਸ ਵਾਲੇ।
ਤੇ ਪੁਲਿਸ ਵਾਲੇ ਆ, ਫੇਰ ਕੀ ਹੈ, ਪੁਲਿਸ ਵਾਲੇ ਕਿਹੜਾ ਬੰਦੂਕ ਲੈ ਖੜੇ ਆ। ਜਾਣਦੇ ਆਹੀ ਰੋਂਗ ਸਾਈਡ ਜਾਂਦੇ ਪਏ ਆ ਤੇ ਉਹਨੇ ਬੰਦੂਕ ਮਾਰ ਦੇਣੀ ਹੈ। ਉਹ ਟ੍ਰੈਫਿਕ ਲਈ ਆ, ਟ੍ਰੈਫਿਕ ਨਾ ਜਾਮ ਹੋਵੇ, ਰਸਤਾ ਮਤਲਬ ਕਿ ਕਲੀਅਰ ਹੁੰਦਾ ਰਹੇ, ਤਾਂ ਖੜੇ ਆ। ਜਾਮ ਦੇਖ ਲਓ, ਅੱਜ ਤੁਹਾਲ ਪੂਰਾ ਜਾਮ ਹੋਇਆ ਪਿਆ, ਹੁਸ਼ਿਆਰਪੁਰ ਸਾਰਾ ਹੀ ਜਾਮ ਆ। ਓਏ ਰੱਬਾ, ਧੱਕਾ ਹੀ ਆਉਂਦੇ ਅੱਜ। ਓਏ ਓਏ, ਇੱਧਰ ਆਓ, ਲੇਸ, ਉਹ ਲੇਸ ਲੱਗੇ ਓਏ। ਆ ਕਰੀ ਚਲੋ, ਮੋਟਰਸਾਈਕਲ ਗਾਂਹ ਕਰ ਲੋ। ਲਓ ਜੀ, ਰਸ਼ ਦੇਖ ਲਓ, ਇੱਥੋਂ ਸਟਾਰਟ ਹੋ ਗਿਆ ਹੁਸ਼ਿਆਰਪੁਰ ਤੋਂ। ਪ੍ਰਸ਼ਾਸਨ ਵੀ ਲੱਗਾ ਹੋਇਆ ਟ੍ਰੈਫਿਕ ਕਲੀਅਰ ਕਰਾਉਣ ਨੂੰ। ਪ੍ਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਆ ਜਿਹੜਾ ਕਿ ਰਸ਼ ਨਾ ਜ਼ਿਆਦਾ ਪਵੇ। ਟਿੱਕੀ
ਕੀ?
ਆ ਉਹ ਗਾਮਾ। ਸਾਡੇ ਕੇ ਸਬਸਕ੍ਰਾਈਬਰ ਭਰਾ ਕਹਿੰਦੇ ਹੈਗੇ, ਕਹਿੰਦੇ ਛੱਡਦਾ ਕੁਛ ਨਹੀਂ ਹੈਗਾ। ਨਹੀਂ ਛੱਡਣਾ ਭਾਜੀ। ਮੈਂ ਕਹਿੰਦਾ ਨਾ ਰਾਤ ਤੇ ਦੋ ਦੋ ਦਿਨ ਬਿਮਾਰ ਹੀ ਰਿਹਾ ਹੈ।
ਤੇ ਖਰਾਬ ਹੋਏ। ਮੈਂ ਨਾ ਲਾਇਆ ਕਰੋ।
ਮੈਂ ਨਾ ਲਾਇਆ ਕਰੋ ਭਰਾਵਾ, ਇਹ ਵੀ ਕਰਮਾਂ ਨਾਲ ਮਿਲਦਾ ਲੰਗਰ। ਲੰਗਰ ਨੂੰ ਮਾੜਾ ਨਾ ਕਿਹਾ ਕਰੋ ਭਰਾਵਾ। ਆ ਦੇਖ ਲਓ ਕਿੰਨੀ
ਇੰਨਾ ਥੋੜਾ ਮਹਾਮਾਈ ਨੇ ਤਾਂ ਤੁਹਾਡੀ ਸੇਵਾ 'ਚ ਰੱਖਿਆ ਆ ਤੁਹਾਨੂੰ, ਅਸੀਂ ਤੁਹਾਨੂੰ ਦਿਖਾ ਸਕਦੇ ਆ।
ਨਾ ਮੈਂ ਤੁਹਾਨੂੰ ਦਿਖਾਉਂਦੇ ਪਏ ਆ, ਇੰਨਾ ਮਾਹੌਲ ਦਿਖਾਉਂਦੇ ਪਏ ਵਧੀਆ। ਮਾਤਾ ਰਾਣੀ ਨੇ ਭਗਤਾਂ ਦੀਆਂ ਰੌਣਕਾਂ ਲਾਈਆਂ ਤੇ ਇਹ ਕਹਿੰਦਾ ਇਹ ਕਹਿੰਦਾ ਇਹ ਕਿਹੜੇ ਇਹ ਫੂਡ ਸਪਲਾਈ ਮਹਿਕਮੇ ਵਾਲੇ ਚੈੱਕ ਕਰਦੇ ਆ ਲ- ਲ- ਅਹ ਲੰਗਰ। ਮੈਂ ਕਿਹਾ ਇਹ ਵੀ ਮਾਤਾ ਰਾਣੀ ਨੇ ਵੀ ਸਾਡੀ ਡਿਊਟੀ ਲਾਈ ਆ, ਇਹ ਵੀ ਫੂਡ ਸਪਲਾਈ ਇੰਸਪੈਕਟਰ ਹੀ ਆ ਅਸੀਂ। ਚਲੋ ਦਿਖਾਉਂਦੇ ਹਾਂ ਅੱਗੇ ਜਾ ਕੇ, ਅੱਗੇ ਜਾ ਕੇ ਮੁਆਇਨਾ ਕਰਦੇ ਆ। ਭਰਾਵਾ ਪੁਲਿਸ ਵਾਲੇ ਰੋਕਣ ਥੋੜੀ ਦਿੰਦੇ ਆ, ਉਹ ਕਹਿੰਦੇ ਚੱਲੀ ਚੱਲੋ, ਆ ਰੋਕ ਹੋਣਾ ਬਸ, ਚਲਦੇ ਚਲਦੇ ਹੀ ਫੜ ਲਓ ਜੋ ਫੜਨਾ।
ਜਿਹੜੇ ਟੈਂਪੂ ਦੀ ਬ੍ਰੇਕ ਲੱਗੀ, ਨਾਲ ਹੀ ਪੁਲਿਸ ਵਾਲੇ ਉੱਥੇ ਹੀ ਆ ਜਾਂਦੇ ਆ। ਲੈ ਬਈ ਆਈਸਕ੍ਰੀਮ, ਆਈਸਕ੍ਰੀਮ ਦੀ ਵੀ ਲਾਈਨ ਬਹੁਤ ਲੰਬੀ ਆ ਓਏ।
ਲਾਈਨ ਬਹੁਤ ਲੰਬੀ ਹੈ ਆਈਸਕ੍ਰੀਮ ਦੀ।
ਆ ਜਾ, ਤੂੰ ਖਾਣਾ ਹੀ ਖਾ ਲਿਆ, ਖਾ ਲਿਆ।
ਬਾਕੀ ਐਕਟਿਵਾ, ਮੋਟਰਸਾਈਕਲ, ਸਕੂਟਰ ਰੋਡ ਤੇ ਨਾਲ ਆਓ ਵੀਰ ਜੀ।
ਚੱਲੇ ਮਾਰਾ, ਚੱਲੇ ਚੱਲੇ। ਓਏ ਹੋਏ ਹੋਏ, ਹਵਾ ਲੱਗੀ ਓਏ।
ਲਾਈਨ ਬਹੁਤ ਲੰਬੀ ਆ।
ਉਹ ਲਾਈਨ ਬਹੁਤ ਲੰਬੀ ਆ ਯਾਰ। ਆਈਸਕ੍ਰੀਮ ਤਾਂ ਖਾ ਲਾਂਗੇ, ਪਰ ਲਾਈਨ ਬਹੁਤ ਲੰਬੀ ਆ।
ਗਰਮਾ ਗਰਮ ਨਿਊਟਰੀ ਕੁਲਚਾ।
ਨਿਊਟਰੀ ਕੁਲਚਾ ਜੀ।
ਤੁਹਾਨੂੰ ਗੋਲ ਗੱਪੇ ਖਵਾਏ ਜਾਣਗੇ ਵੀਰ ਜੀ।
ਅੱਛਾ ਜੀ, ਹੁਣ ਅੱਗੇ ਚੱਲੀਏ ਜੀ। ਚਲੋ ਜੀ, ਜੈ ਬਜਰੰਗ ਬਲੀ, ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ, ਜੈਕਾਰਾ ਚਿੰਤਪੁਰਨੀ ਮਾਈ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਕੀ ਲਗਾ ਕੋਕ? ਉਹ ਕੋਕ ਪੀ ਲੈਂਦੇ ਆ, ਟਿੱਕੀਆਂ ਜਿਹੜੀਆਂ ਥੱਲੇ ਚੱਕਦੀਆਂ। ਲਿਆਓ ਜੀ, ਲਿਆਓ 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 ਲਿਆਓ। ਲਿਆ ਸੀ ਤੇ ਹੁਣ ਟਿੱਕੀਆਂ ਜਿਹੜੀਆਂ ਖਾਧੀਆਂ, ਉਹ ਹਾਜ਼ਮ ਹੋ ਜਾਣੀਆਂ। ਉਹ ਕਿੱਧਰ ਰੋਂਗ ਸਾਈਡ ਹੀ ਜਾਈ ਜਾਂਦਾ। ਉਹ ਕਹਿੰਦਾ ਅੱਜ ਸਾਰੇ ਹੀ ਰੋਂਗ ਆ, ਜਿੱਦਾਂ ਨੂੰ ਰਾਸਤਾ ਮਿਲਦਾ ਵਾ ਨਿਕਲ ਜਾਓ ਬਸ। ਮਾਹੌਲ ਹੀ ਕੁਝ ਏਦਾਂ ਦਾ ਹੋਇਆ ਪਿਆ। ਚਲੋ ਜੀ, ਰਾਸਤੇ ਦਾ ਮਾਹੌਲ ਤਾਂ ਏਦਾਂ ਦਾ ਆਇਆ ਹੁਣ ਤੇ ਪ੍ਰਸ਼ਾਸਨ ਲੱਗਾ ਹੋਇਆ, ਪ੍ਰਸ਼ਾਸਨ ਦਾ ਵੀ ਬਹੁਤ ਯੋਗਦਾਨ ਹੈ ਇੱਥੇ ਇਹਦੇ ਵਿੱਚ। ਜਿੱਦਾਂ ਕਿ ਤੁਸੀਂ ਪਿਛਲੇ ਪਿਛਲੇ ਸਾਲ ਬਲੌਗ 'ਚ ਤੁਸੀਂ ਦੇਖਿਆ ਹੋਣਾ, ਜਿਹੜੇ ਕਿ ਸਾਡੇ ਨਾਲ ਪਿਛਲੇ ਸਾਲ ਦੇ ਜੇ ਜੁੜੇ ਆ, ਪਿਛਲੇ ਸਾਲ ਮੈਂ ਬਲੌਗ ਪਾਇਆ ਸੀ ਚੌਹਾਲ, ਹੁਸ਼ਿਆਰਪੁਰ ਤੋਂ ਚੌਹਾਲ ਤੱਕ, ਮਤਲਬ ਕਿ ਪੂਰਾ ਜਾਮ ਸੀਗਾ। ਮਤਲਬ ਕਿ ਚੌਹਾਲ ਤੋਂ ਵੀ ਅੱਗੇ ਮਤਲਬ ਕਿ ਆਪਾਂ ਚੜ੍ਹਾਈ ਚੜ੍ਹ ਜਾਂਦੇ ਆ, ਮਤਲਬ ਕਿ ਪੂਰਾ ਜਾਮ ਸੀਗਾ। ਤੇ ਉਸ ਬਲੌਗ ਵਿੱਚ ਦਿਖਾਇਆ ਸੀ ਵੀ ਪ੍ਰਸ਼ਾਸਨ ਦੀ ਡਿਊਟੀ ਜਿਹੜੀ ਹੈਗੀ ਥੋੜ੍ਹੀ ਕੁ ਘੱਟ ਸੀਗੀ, ਉਹਦੇ ਕਰਕੇ ਬਹੁਤ ਰਸ਼। ਐਤਕੀ ਤਾਂ ਪ੍ਰਸ਼ਾਸਨ ਦਾ ਬਹੁਤ ਯੋਗਦਾਨ ਆ ਤੇ ਪ੍ਰਸ਼ਾਸਨ ਨੇ ਮਤਲਬ ਕਿ ਥਾਂ ਥਾਂ ਤੇ ਮਤਲਬ ਕਿ ਆਪਣੇ ਕਰਮਚਾਰੀ ਲਾਏ ਪਏ ਆ। ਆਹ ਦੇਖੋ, ਇੱਧਰ ਵੀ ਲੱਗੇ ਪਏ ਆ। ਤੇ ਆਹ ਰਾਸਤੇ ਤੋਂ ਮਤਲਬ ਕਿ ਜਦੋਂ ਜਾਮ ਜ਼ਿਆਦਾ ਹੋ ਜਾਂਦਾ, ਆਹ ਰਾਸਤੇ ਤੋਂ ਕੱਢ ਦਿੰਦੇ ਆ। ਕੀ ਹੈਗਾ? ਖੀਰ, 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 ਗਰਮਾ ਗਰਮ ਖੀਰ। ਜੈ ਹੋ, ਜੈ ਹੋ। ਪ੍ਰਸ਼ਾਸਨ ਦਾ ਬਹੁਤ ਵੱਡਾ ਯੋਗਦਾਨ ਹੈ, ਦੱਸਦਾ ਪਿਆ ਸੀ ਮੈਂ ਵੀ ਮਤਲਬ ਕਿ ਰਸ਼। ਚਲੋ ਬਾਕੀ ਹੁਣ ਆਪਾਂ ਹੁਣ ਤਾਂ ਜਿੱਦਾਂ ਕਿ ਦੁਪਹਿਰ ਨੂੰ ਆਏ ਆ ਤੇ ਸ਼ਾਮਾਂ ਤੱਕ ਦੇਖੋ ਕੀ ਬਣਦਾ। ਸ਼ਾਮਾਂ ਨੂੰ ਅਸੀਂ ਵਾਪਸੀ ਆ ਜਾਣਾ ਤੇ ਸਾਡੇ ਕੋਲ ਜਿੱਥੇ ਤੱਕ ਜਗ੍ਹਾ ਜਾ ਹੋਇਆ ਤੇ ਅਸੀਂ ਅੱਗੇ ਤੱਕ ਜਾਵਾਂਗੇ। ਤੇ ਸਾਰਿਆਂ ਨੂੰ ਜੈ ਮਾਤਾ ਦੀ। ਅਗਰ ਸਾਡਾ ਅਗਰ ਸਾਡਾ ਬਲੌਗ ਤੁਹਾਨੂੰ ਪਸੰਦ ਆਵੇ ਤੇ ਤੁਸੀਂ ਲਾਈਕ ਤੇ ਸਬਸਕ੍ਰਾਈਬ ਸਬਸਕ੍ਰਾਈਬ ਕਰਿਆ ਕਰੋ ਸਾਨੂੰ ਵੀ। ਤੇ ਸਾਰਿਆਂ ਨੂੰ ਜੈ ਮਾਤਾ ਦੀ। ਜਿੱਧਰ ਨੂੰ ਰਾਸਤਾ ਮਿਲਿਆ ਬਸ ਕੱਢ ਦੇਣਾ, ਜਿਹੜਾ ਫਸ ਗਿਆ ਫਸ ਗਿਆ, ਜਿਹੜਾ ਨਿਕਲ ਗਿਆ ਨਿਕਲ ਗਿਆ।
ਇਹ ਧਿਆਨ ਨਾਲ ਮੈਨੂੰ ਸਿੱਟ ਨਾ ਦਿਓ।
ਉਹ ਨਹੀਂ ਛੱਡਦਾ ਤੈਨੂੰ, ਛੱਡੇ ਕਿੱਥੇ ਜਾਣਾ। ਲੋ ਜੀ, ਇੱਥੇ ਵੀ ਕੁਛ ਨਾ ਕੁਛ ਆਇਆ, ਕੁਛ ਤਾਂ ਇੱਥੇ ਵੀ ਰਸ਼ ਪਿਆ ਆ। ਇਹ ਕਾਹਦਾ ਰਸ਼ ਪਿਆ ਆ? ਕਾਹਦਾ ਰਸ਼ ਪਿਆ? ਉਹ ਜਾ ਲੈ ਕੇ ਆਓ, ਜਾ ਲੈ ਕੇ ਆ ਜਾਓ, ਆ ਜਾਓ, ਆ ਜਾਓ।
ਉੱਥੇ ਜਾਣਾ ਪੈਣਾ।
ਜਾ ਨੇਤੀ, ਦੋ ਲੈ ਕੇ ਇਧਰੋਂ ਲੈ ਲੈ, ਇਧਰੋਂ ਭਾਜੀ ਕੋਲ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਥੋੜਾ ਸਵਾਦ ਆ, ਥੋੜਾ ਸਵਾਦ ਆ ਨਾ।
ਥੋੜਾ ਸਵਾਦ ਆ, ਦਿਖਾ ਲਾ।
ਦਿਖਾ ਦਾ। ਬੋਇਲ ਕੀਤੇ ਹੋਏ ਆ, ਆ ਲੋ।
ਜੈ ਮਾਤਾ ਦੀ, ਜੈ ਮਾਤਾ ਦੀ।
ਉਹ ਕਹਿੰਦੇ ਰੁਕੋ, ਤੇ ਤੁਹਾਨੂੰ ਕਿਹਾ।
ਜੈ ਮਾਤਾ ਦੀ ਭਾਜੀ, ਜੈ ਮਾਤਾ। ਠੀਕ ਠਾਕ ਜੀ।
ਹੋਰ
ਤੁਸੀਂ ਵੀਡੀਓ ਵਗੈਰਾ ਦੇਖਦੇ ਹੋ ਜੀ?
ਹਾਂਜੀ ਹਾਂਜੀ
ਅੱਛਾ ਅੱਛਾ, ਜੈ ਮਾਤਾ ਦੀ ਜੀ।
ਜਮਾ ਤਾਂ
ਕਿੱਥੋਂ ਤੁਸੀਂ ਭਾਜੀ?
ਆਈਏ ਜਲੰਧਰ ਤੋਂ ਆਏ ਆ।
ਤੁਸੀਂ ਜਲੰਧਰ ਤੋਂ ਆਏ?
ਹਾਂਜੀ ਹਾਂਜੀ,
ਅੱਛਾ
ਲਓ ਜੀ, ਸਾਡਾ ਬਲੌਗ ਜਿਹੜਾ ਜਲੰਧਰ ਤੱਕ ਪਹੁੰਚ ਗਿਆ।
ਜਲੰਧਰ ਤੱਕ ਅਸੀਂ ਤਾਂ ਬਹੁਤ ਪਿਛਲੇ ਸਾਲ ਵੀ ਦੇਖੀ ਦਾ, ਹਰੇਕ ਵੀਡੀਓ ਦੇਖੀ
ਅੱਛਾ
ਤੁਸੀਂ ਸਬਸਕ੍ਰਾਈਬ ਕੀਤਾ ਹੈ ਸਾਨੂੰ?
ਦੀ ਆਪਾਂ। ਹਾਂਜੀ ਹਾਂਜੀ।
ਚਲੋ, ਜੈ ਮਾਤਾ ਦੀ। ਕਿੱਥੇ ਤੱਕ ਜਾ ਰਹੇ ਆ?
ਭਾਈ ਮੈਂ ਝਾਲ ਤੋਂ ਮੁੜਿਆ ਨਾ।
ਝੋਲ ਤੋਂ ਮੁੜਿਆ ਨਾ।
ਮੈਂ ਤੁਹਾਨੂੰ ਦੇਖਿਆ ਕਿ ਲਿਆਂਦੇ ਵਿੱਚ ਯੂਟਿਊਬ ਤੇ ਆਉਂਦੇ ਆ ਇਹ। ਅੱਛਾ ਅੱਛਾ।
ਅੱਛਾ
ਭਾਈ ਨੂੰ ਵਿਛਾੜਿਆ ਸੀ ਤੁਸੀਂ, ਮੈਡਮ ਘੱਟ ਆਉਂਦੇ ਨਾ।
ਅੱਛਾ ਅੱਛਾ,
ਇਹਨਾਂ ਦੀ ਪਹਿਚਾਣ ਹੋਈ ਨਾ ਟੋਪੀ ਕਰਕੇ ਤੇ ਇਹਦਾ ਕਰਕੇ ਤਾਂ
ਹਾਂਜੀ ਹਾਂਜੀ ਹਾਂਜੀ।
ਮੈਂ ਟੋਪੀ ਲਾ ਕੇ ਆਇਆ ਕਰਨਾ ਹੁਣ।
ਕਰਕੇ।
ਕੱਲ ਦੀ ਵੀਡੀਓ ਦੇਖੀ ਸੀ, ਉਹ ਦੂਜੇ ਭਾਈ ਜਿਹੜੇ ਆਪਣੇ ਹੁਸ਼ਿਆਰਪੁਰ ਬਲੌਗਰ ਆ ਨਾ, ਉਹਨਾਂ ਨਾਲ ਆਹ ਕੱਲ ਤੁਹਾਨੂੰ ਉਹ ਮਿਲੇ ਸੀਗੇ ਉਹਦੀ।
ਹਾਂਜੀ ਹਾਂਜੀ, ਉਹ ਉਹ ਮਿਲੇ ਸੀਗੇ। ਹਾਂਜੀ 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 ਹਾਂਜੀ।
ਅੱਜ ਬੱਚੇ ਦੇਖਦੇ ਸੀਗੇ, ਉਹਨੂੰ ਪਛਾਣ ਲਿਆ, ਕਹਿੰਦੇ ਭਾਜੀ। ਮੈਂ ਕਿਹਾ
ਹੈਲੋ, ਕੀ ਨਾਮ ਤੁਹਾਡਾ? ਵਰੁਣ। ਤੁਹਾਡਾ?
ਹੈਲੋ ਕਰੀ ਵਿਵਾਨ ਕਟਾਰੀਆ।
ਦਿਵਾਂਸ਼ ਵਿਵਾਨ ਕਟਾਰੀਆ ਜੀ, ਜੈ ਮਾਤਾ ਦੀ। ਚਲੋ ਠੀਕ ਹੈ ਭਾਜੀ, ਜੈ ਮਾਤਾ ਦੀ।
ਠੀਕ ਹੈ, ਮਿਲਦੇ।
ਓਕੇ ਜੀ, ਅੱਛਾ ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਆਓ ਜੀ।
ਬਣਾ ਦੇ ਲੋ, ਵਧੀਆ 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 ਲੋਕਾਂ ਨੇ ਬਹੁਤ ਵਧੀਆ।
ਹਾਂਜੀ ਹਾਂਜੀ, ਮੋਟੀਵੇਟ ਕਰੀਦਾ।
ਜਿਹੜੇ ਬੰਦੇ ਜਿਹੜੇ ਬੱਚੇ ਨੇ ਆ ਪਾਉਂਦੇ ਨਾ ਤੁਹਾਡੇ ਵਧੀਆ ਨਾਲ ਦੇਖਦੇ ਜਾ ਕੇ।
ਹਾਂਜੀ ਹਾਂਜੀ ਹਾਂਜੀ, ਕਈ ਨਹੀਂ ਵੀ ਆ ਸਕਦੇ ਆ, ਅਸੀਂ ਫਿਰ।
ਨੇ ਉਹੀ ਕਹਿੰਦਾ ਅਸੀਂ ਵੀ ਨਹੀਂ ਆਈਦਾ ਹੀ ਆ, ਅਸੀਂ ਚਲੋ ਅੱਜ ਛੁੱਟੀ ਕਰਕੇ ਆ ਗਏ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਆ।
ਨਹੀਂ, ਸਹੀ ਹੈ, ਲਾਗੇ ਸ਼ਾਗੇ ਮਤਲਬ ਕਿ ਰੌਣਕ ਤਾਂ ਦੇਖ ਹੀ ਸਕਦੇ।
ਅਸੀਂ ਵੀਡੀਓ ਦੇਖ ਦੇਖ ਕੇ ਤੁਹਾਡੇ ਆ ਗਏ ਅਸੀਂ ਤੇ ਦੱਸ ਸੀ। ਹੋਰ ਠੀਕ ਠਾਕ ਹੈ?
ਲੋ ਦੇਖਤਾ। ਹਾਂਜੀ ਠੀਕ ਹੈ ਭਾਜੀ, ਜੈ ਠੀਕ ਹੈ,
ਠੀਕ ਹੈ ਭਾਜੀ।
ਅੱਛਾ ਅੱਛਾ, ਮਤਲਬ
ਜੈ ਮਾਤਾ ਦੀ। ਸਾਡੇ ਸਬਸਕ੍ਰਾਈਬਰ ਮਿਲੇ ਸੀਗੇ ਜਲੰਧਰ ਤੋਂ, ਕਟਾਰੀਆ ਜੀ, ਕਟਾਰੀਆ। ਬਹੁਤ ਸਾਰਾ ਪਿਆਰ ਤੇ ਮਾਣ। ਇੰਨਾ ਹੈਗਾ ਕਿ ਰਸ਼ ਜਿਹੜਾ ਹੈਗਾ ਆ ਵੀ ਬਲੋਕੇਜ ਨਹੀਂ ਹੋ ਰਹੀ ਹੈਗੀ, ਮਤਲਬ ਕਿ ਸੰਗਤ ਜਾਈ ਵੀ ਜਾ ਰਹੀ ਆ, ਆਈ ਵੀ ਜਾ ਰਹੀ ਹੈ। ਮਤਲਬ ਕਿ ਪ੍ਰਸ਼ਾਸਨ ਦਾ ਬਹੁਤ ਵੱਡਾ ਯੋਗਦਾਨ ਹੈ ਇਹਦੇ ਵਿੱਚ। ਹੁਣ ਇਦਾਂ ਹੈ ਕਿ ਰਾਸਤੇ ਵਿੱਚ ਕੋਈ ਵੀ ਗੱਡੀਆਂ ਵਗੈਰਾ ਖੜੀਆਂ ਜਾਮ ਨਹੀਂ ਲੱਗਣ ਦੇ ਦਿੰਦੇ ਹੈਗੇ।
ਜਾਮ ਨਹੀਂ ਲੱਗਣ ਦੇਗਾ ਤੇ
ਜਿੱਥੇ ਕੋਈ ਗੱਡੀ ਖੜੀ, ਗੱਡੀ ਗੁੱਡੀ ਕੋਈ ਖੜੀ ਕਰਦਾ ਤੇ ਫਟਾਫਟ ਕਹਿੰਦੇ ਅੱਗੇ ਕਰੋ, ਅੱਗੇ
ਕੋਮਲ ਦੁਰਗਾ ਭਜਨ
ਐਤਕੀ
ਕਰੋ।
ਮੰਡਲੀ ਦੇ ਵਿੱਚ
ਲੰਗਰ ਵੀ ਰੋਡ ਦੇ ਉੱਪਰ ਨਹੀਂ ਲੈ ਕੇ ਆਂਦੇ, ਰੋਡ ਤੋਂ ਪਿੱਛੇ
ਅਹੁਦੇਦਾਰ ਹਨ
ਹਾਂਜੀ ਹਾਂਜੀ ਹਾਂਜੀ।
ਰੱਖੇ ਆ ਸਾਰੇ।
ਔਰ ਸਾਰੀਆਂ ਹੀ ਸੰਗਤਾਂ ਵਧਾਈ ਦੀਆਂ ਪਾਤਰ ਹਨ, ਕਿਉਂਕਿ ਲੰਗਰ
ਚਲੋ ਜੀ, ਹੁਣ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਅੱਗੇ ਦਾ ਮਾਹੌਲ। ਸਾਰਿਆਂ ਨੂੰ ਜੈ ਮਾਤਾ ਦੀ, ਜਿੱਥੇ ਜਿੱਥੇ ਦੇਖ ਰਹੇ ਹੋ। ਆ ਗਈ, ਆ ਗਈ ਮਾਤਾ ਜੀ, ਜੈ ਮਾਤਾ ਦੀ, ਜੈ ਮਾਤਾ ਦੀ। ਇੱਧਰ ਕੀ ਲੱਗਾ ਜੀ? ਖੀਰ, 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 ਖੀਰ। ਹੈਂ, ਹੱਥ ਯਾਰਾ ਹੁਣ ਲਾਇਆ ਪਿਆ ਇਹਨੇ। ਲਓ ਜੀ, ਇੱਥੇ ਤੱਕ ਪਹੁੰਚ ਗਿਆ ਜੀ। ਜੈਕਾਰਾ ਚਿੰਤਪੁਰਨੀ ਮਾਈ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜਿੱਦਾਂ ਜਿੱਦਾਂ ਅੱਗੇ ਜਾਈ ਜਾਂਦੇ ਵੇ ਆ ਤੇ ਉਹਦਾ ਉਹਦਾ ਰਸ਼ ਵੀ ਵਧੀ ਜਾਂਦਾ ਪਿਆ। ਰਸ਼ ਤਾਂ ਮਤਲਬ ਕਿ ਹੁਸ਼ਿਆਰਪੁਰ ਜਿੱਦਾਂ ਹੀ ਆਪਾਂ ਐਂਟਰ ਕੀਤਾ ਆ, ਉੱਦਾਂ ਹੀ ਰਸ਼ ਹੋ ਗਿਆ ਸੀਗਾ। ਐਂਟਰ ਕਰਦੇ ਸਾਰ ਹੀ ਪਹਿਲਾਂ ਤਾਂ ਬਾਰਿਸ਼ ਨਾਲ ਸਵਾਗਤ ਹੋਇਆ। ਪਹਿਲਾਂ ਟਾਂਡੇ 'ਚ ਧੁੱਪ ਸੀਗੀ, ਫਿਰ ਇੱਥੇ ਬਾਰਿਸ਼, ਤੇ ਹੁਣ ਫੇਰ ਧੁੱਪ ਹੋ ਗਈ ਆ। ਮੌਸਮ ਮੌਸਮ ਦਾ ਕੋਈ ਪਤਾ ਨਹੀਂ ਲੱਗਣ ਦਿਆ ਹੈਗਾ। ਬਾਕੀ ਅੱਗੇ ਦੇਖੋ, ਅੱਗੇ ਦਾ ਜਿੱਦਾਂ ਲੱਗਦਾ ਕਿ ਬਾਰਿਸ਼ ਹੋ ਰਹੀ ਹੈ। ਲਓ ਜੀ, ਪੂਰੀ ਛੋਲੇ ਜੀ, ਛੋਲੇ ਪੂਰੀਆਂ।
ਖਾਣ ਨੂੰ ਕਰਦੇ ਵੀ ਹੁਣ ਪੂਰੀ ਨਹੀਂ ਖਾਧੀ ਜਾਣੀ ਤੁਹਾਡੇ।
ਹੁਣ ਨਹੀਂ ਪੂਰੀ ਖਾਧੀ ਜਾਣੀ।
ਉਹ ਬਾਲੀ ਸਾਈਡ ਤੇ ਗੱਡੀ ਖੜੀ ਆ, ਉਹ ਵੀ ਸਾਈਡ ਤੇ ਕਰੋ ਜੀ।
ਹੁਣ ਮੈਂ ਕਹਿੰਦਾ ਵੀ ਕੋਈ ਕੋਈ ਵਧੀਆ ਚੀਜ਼ ਆਵੇ ਤੇ ਖਾਂਦੇ ਆ ਪਕੌੜੇ।
ਸਾਡੇ ਵਿੱਚ ਸੇਵਕ ਰਾਜ ਜੀ ਪਹੁੰਚ ਰਹੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ ਜੀ, ਸੇਵਕ ਰਾਜ ਜੀ। ਵਿੱਕੀ ਪ੍ਰਧਾਨ ਨਿਊ ਸ਼ਾਂਤੀ ਨਗਰ ਤੋਂ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਬਿੱਲਾ ਗੈਂਗਸਟਰ, ਬਿੱਲਾ, ਮਿਸਟਰ ਬਿੱਲਾ, ਛੋਟੂ ਠੇਕੇਦਾਰ ਦਾ ਮੁੰਡਾ ਵੀ ਪਹੁੰਚਿਆ, ਉਹਦਾ ਵੀ ਦਿਲੋਂ ਧੰਨਵਾਦ ਹੈ ਕਿ ਸੇਵਾ ਨਿਭਾ ਰਹੇ ਆ ਆਪਣੀ।
ਜੈ ਮਾਤਾ ਦੀ, ਜੈ ਮਾਤਾ ਦੀ। ਹਟ ਜਾਓ, ਹਟ ਜਾਓ, ਹਟ ਜਾਓ। ਓਏ ਹੋਏ ਹੋਏ, ਜਾਮ ਲੱਗਾ ਪਿਆ ਅੱਗੇ। ਅੱਗੇ ਕਾਹਦਾ ਜਾਮ ਲੱਗਾ ਪਿਆ? ਜਾਮ ਉਸ ਜਗ੍ਹਾ ਤੇ ਲੱਗਦਾ ਜ਼ਿਆਦਾ ਜਿੱਥੇ ਲੰਗਰ ਦੀ ਵਧੀਆ ਲੰਗਰ ਜਿੱਥੇ ਹੁੰਦਾ। ਓਏ ਉਹ ਤੇਰੀ ਓਏ, ਕਿੱਧਰ ਨੂੰ ਜਾਣਦੇ ਆ ਮੋਟਰਸਾਈਕਲ ਵੀ।
ਰੋਕ ਲਿਓ, ਪਾਸੇ ਆ।
ਮੈਨੂੰ ਵੀ ਪਤਾ ਪਾਸੇ ਆ, ਮੈਂ ਕਿਹੜਾ ਟਰੱਕ ਗਿਆ ਨੇ ਬਾਸੀ ਆ। ਓਏ ਓਏ ਹੋਏ, ਫਸ ਗਈ ਗੱਡੀ ਸਾਡੀ, ਜਾਮ ਦੇ ਵਿੱਚ ਫਸ ਗਈ ਗੱਡੀ ਸਾਡੀ। ਚੱਲ ਵੀ ਦੰਨੋ, ਹੁਣ ਤੈਨੂੰ ਜਿੱਧਰ ਨੂੰ ਰਾਸਤਾ ਮਿਲਦਾ ਨਾ ਉਧਰ ਨੂੰ ਕੱਢ ਲਈ ਬਸ। ਚੱਲ ਦੰਨੋ ਚੱਲ। ਓਏ ਓਏ, ਸਾਨੂੰ ਲੰਘ ਲੈਣ ਦੇ ਪਹਿਲਾਂ। ਓਏ ਹੋਏ ਹੋਏ ਓਏ, ਲੰਘ ਜਾ ਲੰਘ ਜਾ ਲੰਘ ਜਾ ਲੰਘ ਜਾ, ਜਿੱਧਰ ਨੂੰ ਰਾਸਤਾ ਮਿਲਦਾ ਲੰਘ ਜਾ ਬਸ।
ਉਹ ਕੀ ਕਰੀ ਜਾਂਦੇ ਵੇ ਤੁਸੀਂ?
ਹਾਂ,
ਇਹ ਰੋਂਗ ਸਾਈਡ।
ਉਹ ਤੇਰੀ, ਓਏ ਇੱਧਰ ਨੂੰ ਹੀ ਆ, ਇੱਧਰ ਨੂੰ ਹੀ ਆ।
ਗਰਮਾ ਗਰਮ ਛੋਲੇ ਪਨੀਰ ਪੂੜੀਆਂ ਜੀ।
ਓਏ
ਭਾਜੀ, ਟ੍ਰੈਫਿਕ ਰੂਲ ਫੋਲੋ ਕਰੋ ਜੀ।
ਨਹੀਂ ਕਰਦੇ, ਨਹੀਂ ਕਰਦੇ,
ਨਾ ਕਰੋ, ਤਵਾ ਤੇ ਨਾ ਕਰੋ ਭਾਜੀ।
ਨਹੀਂ ਕਰਦੇ।
ਵਾਲੇ ਭਾਜੀ।
ਹਾਂਜੀ।
ਜੈ ਮਾਤਾ ਦੀ। ਇੱਥੇ ਨਹੀਂ ਜੀ, ਇੱਥੇ ਪਾਰਕਿੰਗ ਨਹੀਂ ਜੀ, ਨੋ ਪਾਰਕਿੰਗ ਏਰੀਆ।
ਓਏ ਹੋਏ,
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਉਹ ਤੇਰੀ ਨਿਊਡਲ ਲੱਗਦਾ ਖਤਮ ਹੋ ਗਿਆ, ਇੱਥੇ ਨਿਊਡਲ ਲੱਗੇ ਹੀ ਹੈ। ਚਲੋ ਜੀ, ਚਲੋ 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 ਜੀ, ਚੱਲ ਚੱਲ ਵੀ ਦੰਨੋ। ਓਹੋ, ਮੇਰੇ ਤਾਂ ਹੱਥ ਦੁਖਣ ਲੱਗ ਪਏ ਕਲੱਚ ਤੱਕ ਦਬ ਦਬ ਕੇ, ਰੇਸ ਨੱਪ ਨੱਪ ਕੇ। ਚਲੋ ਜੀ, ਉਹ ਲਿਆ ਵੀ ਕੀ ਆ ਤੇ ਤੋਂ ਬਿਸਕੁਟ ਲਿਆ ਬਈ, ਲਿਆ ਲਿਆ ਭਾਈ, ਤਿੰਨ ਬਿਸਕੁਟ ਫੜਾ ਦਿਓ ਜੀ। ਬੰਦੇ ਤਿੰਨ ਹੈ, ਫੜਾ ਦਿਓ। ਆਈਸਕ੍ਰੀਮ ਵੀ ਹੈ।
ਲਾਈਨ ਹੈ ਨਹੀਂ।
ਲਾਈਨ ਹੈ ਨਹੀਂ ਹੈਗੀ, ਲੈ ਲਓ ਭਾਈ, ਲੈ ਲਓ, ਇੱਥੋਂ ਲੈ ਲਓ, ਲੈ ਲਓ ਜੀ, ਲੈ ਲਓ, ਲੈ ਲਓ, ਇੱਥੋਂ ਹੀ ਬਾਹਰੋਂ ਹੀ ਲੈ ਲਓ, ਬਾਹਰੋਂ ਫੜ ਲਓ। ਉਹ ਲੈ,
ਮੈਂ ਤੁਹਾਡੇ ਵਾਸਤੇ ਥੋੜੀ ਲਿਆ, ਆਪਣੇ ਵਾਸਤੇ ਲੈ ਕੇ ਆਇਆ।
ਮੇਰੇ ਹੱਥ ਨਹੀਂ ਆ ਗਿਆ, ਉਹ ਆਪਣੇ ਹੱਥ ਲੈ ਗਿਆ ਸੀ ਤਿੰਨ ਤਿੰਨ।
ਉਤਰ ਕੇ ਲਵੋ।
ਓਏ ਉਤਰਨਾ ਹੀ ਪੈਣਾ। ਚਲੋ ਜੀ, ਲਾਈਨ ਚ ਲੱਗ ਜਾਓ। ਤਿੰਨ ਤਿੰਨ ਉਹਨੇ ਪਹਿਲੇ ਲਿਆਂਦੀ, ਇੱਕ ਵਾਧੂ ਆ ਗਈ ਫਿਰ। ਇੱਧਰ ਦਿਖਾਓ, ਆਹ ਦੇ।
ਅਸੀਂ ਯਾਰ ਜੋ ਜੋ ਖਾਂਦੇ ਆ ਨਾ, ਅਸੀਂ ਦਿਖਾਉਂਦੇ ਵੀ ਆ।
ਕੋਈ ਲੁਕਾਉਂਦੇ ਨਹੀਂ ਹੈਗੇ।
ਆ ਕੁਝ ਵੀ ਲੁਕਾਉਂਦੇ ਨਹੀਂ ਹੈਗੇ। ਇਹ ਥੋੜੀ ਆ ਕਿ ਕੈਮਰੇ ਦੇ ਪਿੱਛੇ ਕੈਮਰਾ ਬੰਦ ਕਰਕੇ ਤੇ ਖਾ ਲਓ, ਮੁੜ ਕੇ ਜੀ ਬਣਾ ਲਓ। ਸਾਡਾ ਉਹ ਕੰਮ ਨਹੀਂ ਹੈਗਾ। ਜੈ ਮਾਤਾ ਦੀ। ਬਨੇਲਾ ਆ ਪਤਾ ਨੀ ਕਿਹੜਾ ਆ, ਦੋਨੇ ਖਾਣੇ ਆ। ਲੋ ਜੀ, ਆਈਸ ਆਈਸਕ੍ਰੀਮਾਂ ਕਰਕੇ ਨਾ ਜਾਮ ਲੱਗ ਗਿਆ ਜੀ। ਸਾਡੀ ਗੱਡੀ ਵੀ ਰੁਕ ਗਈ ਸੀਗੀ, ਪਰ ਪੁਲਿਸ ਵਾਲੇ ਜਦੋਂ ਆ ਜਾਂਦੇ ਨਾਲ ਹੀ ਜੀ ਲੰਗਰ ਬੰਦ ਕਰਾ ਦਿੰਦੇ ਆ, ਕਹਿੰਦੇ ਬੰਦ ਕਰ ਦਿਓ ਥੋੜੀ ਦੇਰ ਲਈ, ਇਹ ਜਾਮ ਖੁੱਲ ਜਾਂਦਾ।
ਜਾਮ ਤਾਂ ਲੱਗੀ ਜਾਂਦਾ ਪਿਆ।
ਬੰਮ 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 ਬੰਮ। ਭੋਲੇ ਦੀ ਬਰਾਤ ਚੜੀ, ਭੋਲੇ ਦੀ ਬਰਾਤ ਚੜੀ, ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਭੋਲੇ ਦੀ ਬਰਾਤ ਆਈ ਗੱਜ ਵੱਜ ਕੇ, ਭੋਲੇ ਦੀ ਬਰਾਤ ਆਈ ਗੱਜ ਵੱਜ ਕੇ।
ਅੱਗੇ।
ਅੱਗੇ ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਭੋਲੇ ਦੀ ਬਰਾਤ ਚੜੀ। ਨਹੀਂ ਕਹਿੰਦੇ, ਪਤਾ ਨੀ ਕਿੱਦਾਂ ਕਹਿੰਦੇ। ਉਹ ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ। ਉਹ ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਚਲੋ ਜੀ, ਜ਼ਿਆਦਾ ਨਹੀਂ ਪੀਣੀ। ਤੇ ਜੇ ਏਦਾਂ ਮਤਲਬ ਕਿ ਰਸ਼ ਮਤਲਬ ਘੱਟ ਰਿਹਾ ਤੇ ਸਾਡਾ ਜਿਹੜੀ ਵਾਪਸੀ ਹੈ ਜਿਹੜੀ ਉਹ ਜਲਦੀ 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 ਹੋ ਜਾਣੀ ਹੈ। ਲਓ ਜੀ, ਕੁਲਫੀਆਂ ਲਿਆ ਵੀ ਲਿਆ ਦਿਆ ਦੋ ਦੋ।
ਇੱਕ ਹੋਰ ਮੈਂ ਤਾਂ ਲਈ ਆ, ਬਸ ਕਰ।
ਔਰੰਜ ਵਾਲੀ ਦਿਓ ਜੀ, ਔਰੰਜ ਵਾਲੀ ਖਾਣੀ ਹੈ ਜੀ। ਲਓ ਜੀ, ਔਰੰਜ ਵਾਲੀ ਕੁਲਫੀ। ਚਲੋ ਜੀ, ਔਰੰਜ ਕੁਲਫੀ, ਔਰੰਜ ਕੁਲਫੀ। ਉਹ ਕਿੰਨੀਆਂ ਲੈ ਲਈਆਂ? ਤਿੰਨ ਲੈ ਲਈਆਂ। ਇਹ ਸਾਰੀਆਂ ਪਿਘਲ ਕੇ ਸੀਟ ਦੇ ਉੱਤੇ ਹੀ ਪੈਣੀਆਂ। ਖਾ ਲਈ ਹੁਣ ਇਹਨਾਂ ਨੂੰ।
ਇਹਨੂੰ ਖਾ ਲੈ ਤੇ ਮੈਂ ਦੱਸਦਾ, ਇਹ ਤਾਂ ਖਲਾਰਾ ਮੈਂ ਸਾਡੇ ਕੱਪੜੇ ਨਾ ਲਵੇੜੀ ਪੈਣੀਆਂ ਬਹੁਤ।
ਆ ਆਹ, ਤਿੰਨ ਪਾ ਲਈਆਂ। ਉਹ ਇਹ ਕਿਹੜੀ ਆ, ਔਰੰਜ ਕੀ ਮੈਂਗੋ? ਮੈਂਗੋ ਦੇ ਦਿੱਤੀ ਯਾਰ। ਉਹ ਤੇਰੀ ਹੋ ਗਈ ਆ, ਉਹ ਤੇਰੀ ਬਚ ਗਈ, ਬਚ ਗਈ, ਬਚ ਗਈ। ਹੱਥੋਂ ਡਿੱਗਣ ਦੇਗੀ, ਤੈਨੂੰ ਡਿੱਗਣ ਦਿੰਦੇ ਆ।
Mango mix.
Strawberry.
ਹਾਂ, ਓਏ ਓਏ, ਉਹ ਦੇਖੀ, ਉਹ ਅੱਗੇ ਦੇਖੋ ਕਿੱਦਾਂ ਜਾਮ ਆ, ਅੱਗੇ ਪੂਰਾ ਜਾਮ।
ਬਿਲਕੁਲ ਬੱਸ ਦੇ ਨਾਲੋਂ ਦੀ ਕੱਢਿਆ ਉਹਨੇ।
ਹੂੰ ਉਹ ਦਹੀਂ ਭੱਲੇ ਦਾ ਖਾ ਲਈਏ ਹੁਣ। ਆ ਜਿਹੜਾ ਜੋ ਫੜਿਆ ਪਿਆ ਹੱਥ ਦੇ ਵਿੱਚ ਤੇ ਸਾਰਾ ਚੋਣ ਲੱਗ ਪਿਆ। ਦੇਖੋ,
ਮੇਰੇ ਹੀ ਚੋਏ ਕਰਦਾ।
ਤੂੰ ਸੀਟ ਸਾਰੀ ਗਿੱਲੀ ਕਰ ਦੇਣੀ ਆ।
ਤੂੰ ਚੋਏ ਕਰਦਾ।
ਜੇ ਇਦਾਂ ਦਾ ਹੀ ਮਾਹੌਲ ਰਿਹਾ, ਸਾਡੀ ਰਾਤ ਨੂੰ ਜਲਦੀ ਵਾਪਸੀ ਹੋ ਜਾਣੀ ਹੈ। ਤੇ ਅਸੀਂ ਭਵਨ ਤੱਕ ਸਾਰੀਆਂ ਰੌਣਕਾਂ ਦਿਖਾਣੀਆਂ ਤੁਹਾਨੂੰ, ਤੇ ਸਾਡੇ ਨਾਲ ਬਣੇ ਰਹੀਓ। ਉਹ ਆਈਸਕ੍ਰੀਮ ਉਹ ਲਿਆ ਫੜਾ, ਸਟ੍ਰਾਬੇਰੀ ਦੇ, ਸਟ੍ਰਾਬੇਰੀ ਖੋਲੀ ਹੈ।
ਫੜਾ ਦੇ। ਕੱਪੜੇ ਸਾਰੇ ਲਪੇਟ ਤੇ ਮੈਂ ਟੰਗਰ ਤੇ। ਓਏ, ਧਿਆਨ ਨਾਲ ਯਾਰ ਉਹਨੇ।
ਸਹੀ ਨਹੀਂ ਆਈਆਂ ਕੁਲਫੀਆਂ। ਕੁਲਫੀਆਂ ਕੁਲਫੀ ਕੁਲਫੀਆਂ ਦਾ ਟੇਸਟ ਹੈ ਹੋਰ ਤਰ੍ਹਾਂ ਦਾ ਆ। ਆ ਸਟ੍ਰਾਬੇਰੀ ਦਾ ਟੇਸਟ ਨਹੀਂ ਸੀਗਾ, ਮੈਂਗੋ ਵਾਲਾ ਬਹੁਤ ਵਧੀਆ ਸੀ। ਆ ਕੀ ਆ ਯਾਰ, ਪਾਣੀ ਆ ਭਾਈ ਦੇ
ਪਾਣੀ ਪੀਣਾ। ਭਰਾਵਾ ਨਾ ਵਿੱਚ ਆਂਦੇ।
ਮੈਂ ਵੀ।
ਦੇ।